ਦਿਨੋਂ ਦਿਨ ਪੰਜਾਬ ਦਾ ਪਾਣੀ ਤੇ ਪੰਜਾਬ ਦੀ ਹਵਾ ਦੂਸ਼ਿਤ ਹੁੰਦੀ ਜਾ ਰਹੀ ਹੈ, ਜਿਸ ਕਾਰਨ ਇੱਥੇ ਜਿਊਣਾ ਮੁਸ਼ਕਿਲ ਹੋ ਜਾਏਗਾ। ਇਹ ਵੱਡੀ ਸਮੱਸਿਆ ਤੇ ਚਿੰਤਾ ਦਾ ਵਿਸ਼ਾ ਵੀ ਬਣਿਆ ਹੋਇਆ ਹੈ। ਇਸ ਦਾ ਹੱਲ ਕਿਵੇਂ ਕਰਨਾ ਹੈ, ਇਸ ਦੇ ਬਾਰੇ ਵੀ ਸਾਨੂੰ ਚਿੰਤਾ ਹੋਣੀ ਚਾਹੀਦੀ ਹੈ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਸਮਾਜ ਸੇਵੀ ਗੁਰਿੰਦਰ ਸਿੰਘ ਨੂਰਪੁਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਕੀਤੇ। ਕਿਹਾ ਕਿ ਸਾਡੀ ਸੰਸਥਾ ਵੱਲੋਂ ਕਈ ਤਰ੍ਹਾਂ ਦੇ ਲੋਕ ਭਲਾਈ ਕਾਰਜ ਕੀਤੇ ਜਾਂਦੇ ਹਨ। ਇਹ ਉਪਰਾਲਾ ਵੀ ਇੱਕ ਉਸ ਦਾ ਹੀ ਹਿੱਸਾ ਹੈ। ਅੱਜ 2000 ਬੂਟੇ ਲਿਆਂਦੇ ਸਨ, ਜਿਨ੍ਹਾਂ ਨੂੰ ਲੋਕਾਂ ਵਿੱਚ ਵੰਡਿਆ ਗਿਆ ਅਤੇ ਇਹ ਯਕੀਨੀ ਬਣਾਇਆ ਗਿਆ ਕਿ ਇਹਨਾਂ ਦੀ ਸਾਂਭ ਸੰਭਾਲ ਵੀ ਉਹ ਆਪਣੇ ਤੌਰ ਤੇ ਜ਼ਰੂਰ ਕਰਨ। ਕੇਵਲ ਰੁੱਖ ਲਗਾਉਣ ਦਾ ਹੀ ਟੀਚਾ ਨਹੀਂ ਹੈ। ਉਹਨਾਂ ਅਪੀਲ ਕਰਦਿਆਂ ਕਿਹਾ ਕਿ ਆਓ ਵਾਤਾਵਰਨ ਪ੍ਰਤੀ ਚਿੰਤਿਤ ਹੋਈਏ ਅਤੇ ਵਾਤਾਵਰਨ ਨੂੰ ਪ੍ਰਦੂਸ਼ਣ ਤੋਂ ਬਚਾਉਣ ਦੇ ਲਈ ਇੱਕ ਕਦਮ ਜ਼ਰੂਰ ਪੁੱਟੀਏ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਗੁਰਿੰਦਰ ਸਿੰਘ ਨੂਰਪੁਰ।
ਜਿਹੜਾ ਬੂਟਿਆਂ ਦਾ ਲੰਗਰ ਲਗਾਇਆ ਗਿਆ ਤੁਹਾਡੇ ਵੱਲੋਂ, ਇਹ ਸਬੱਬ ਕਿਵੇਂ ਬਣਿਆ?
ਇਹ ਸਬੱਬ ਐਦਾਂ ਹੈ ਜੀ, ਤੁਹਾਨੂੰ ਪਤਾ ਹੀ ਆ ਆਪਣੇ ਪੰਜਾਬ ਦੇ ਜਿਹੜਾ ਵਾਤਾਵਰਨ ਆ ਬਹੁਤ ਜ਼ਿਆਦਾ ਦੂਸ਼ਿਤ ਹੋ ਚੁੱਕਿਆ। ਸਾਡਾ ਹਵਾ ਤੇ ਪਾਣੀ ਆ ਜਿਹੜਾ ਉਹ ਬਹੁਤ ਹੀ ਜ਼ਿਆਦਾ ਪੋਲਿਊਟਡ ਹੋ ਚੁੱਕਿਆ ਵਾ। ਇਸ ਕਰਕੇ ਸਾਨੂੰ ਦੁੱਖ ਹੁੰਦਾ ਵਾ ਵੀ ਦੇਖੋ, ਜੇ ਸਾਡੇ ਲਈ ਸਾਹ ਲੈਣ ਲਈ ਸ਼ੁੱਧ ਹਵਾ ਨਹੀਂ ਹੋਊਗੀ, ਸ਼ੁੱਧ ਪਾਣੀ ਨਹੀਂ ਹੋਊਗਾ ਪੀਣ ਲਈ ਸਾਡਾ, ਤਾਂ ਫਿਰ ਸਾਡੀ ਜ਼ਿੰਦਗੀ ਤਾਂ ਕਿਸੇ ਕੰਮ ਦੀ ਨਹੀਂ ਹੈਗੀ। ਫਿਰ ਅਸੀਂ ਕਿਵੇਂ ਜ਼ਿੰਦਗੀ ਜਿਊਵਾਂਗੇ? ਠੀਕ ਹੈ ਨਾ ਜੀ? ਸਭ ਤੋਂ ਜ਼ਿਆਦਾ ਜ਼ਰੂਰੀ ਜਿਹੜੀਆਂ ਚੀਜ਼ਾਂ ਨੇ ਉਹ ਹਵਾ ਤੇ ਪਾਣੀ ਆ। ਇਸ ਕਰਕੇ ਅਸੀਂ ਇਹ 7-8 ਸਾਲ ਤੋਂ ਪਿਛਲੇ ਉਪਰਾਲਾ ਸ਼ੁਰੂ ਕੀਤਾ ਹੋਇਆ ਵਾ ਰੁੱਖ ਲਾਉਣ ਦਾ, ਇਹਨਾਂ ਨੂੰ ਪਾਲਣ ਦਾ। ਤੇ ਹੁਣ ਨਾਲ ਰੁੱਖ ਜਿੱਦਾਂ ਕਈ ਲੋਕ ਹੁੰਦੇ ਨੇ ਉਹ ਆਪਣੇ ਘੋਲ ਕਰ ਜਾਂਦੇ ਨੇ ਜਾਂ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਰੁੱਖ ਕਿੱਥੋਂ ਮਿਲਦੇ ਨੇ, ਉਹਨਾਂ ਦੀ ਸੁਵਿਧਾ ਦੇ ਲਈ ਅਸੀਂ ਇੱਦਾਂ ਦੇ ਲੰਗਰਾਂ ਵਾਲੇ, ਰੁੱਖਾਂ ਦੇ ਲੰਗਰਾਂ ਵਾਲੇ ਉਪਰਾਲੇ ਕਰਦੇ ਹਾਂ ਕਿ ਉਹਨਾਂ ਨੂੰ ਰਾਹ ਜਾਂਦਿਆਂ ਨੂੰ ਰੁੱਖ ਮਿਲ ਜਾਣ। ਸਾਡੇ ਕੋਲ ਏਰੀਏ ਦੇ ਆਪਣੇ ਸਾਰੇ ਲੋਕ ਲੰਘਦੇ ਵੜਦੇ ਰੁੱਖ ਲੈ ਕੇ ਜਾਂਦੇ ਨੇ ਤੇ ਰੁੱਖ ਅਸੀਂ ਉਹਨਾਂ ਨੂੰ ਦਿੰਦੇ ਹਾਂ। ਵਾਅਦਾ ਕਰਵਾਉਂਦੇ ਹਾਂ ਉਹਨਾਂ ਤੋਂ ਪਹਿਲਾਂ ਵੀ ਇਹ ਰੁੱਖ ਲਾਓਗੇ, ਇਹਨਾਂ ਨੂੰ ਪਾਲੋਗੇ ਤਾਂ ਤੁਹਾਨੂੰ ਰੁੱਖ ਦੇਣਾ ਵਾ।
ਕਿੰਨੇ ਕੁ ਬੂਟੇ ਜਿਹੜੇ ਤੁਸੀਂ ਇਹ ਵੰਡ ਰਹੇ ਹੋ?
ਇਹ 2000 ਬੂਟਾ ਲੈ ਕੇ ਆਂਦਾ ਸੀਗਾ ਜੀ। ਤੇ ਇਹ ਫਿਲਹਾਲ ਇੱਥੇ ਹੀ ਮਤਲਬ ਸਮਾਪਤ ਨਹੀਂ ਹੈਗਾ। ਜਿੰਨਾ ਟਾਈਮ ਆਪਣੇ ਆਹ ਬਰਸਾਤਾਂ ਦੇ ਦਿਨ ਚੱਲ ਰਹੇ ਨੇ, ਓਨਾ ਟਾਈਮ ਇਹ ਲੰਗਰ ਜਾਰੀ ਰਹੂਗਾ। ਸਾਨੂੰ ਜੇ ਕੋਈ ਜ਼ਿਆਦਾ ਬੂਟੇ ਮੰਗਦਾ ਵੀ 100 ਬੂਟਾ ਸਾਨੂੰ ਪਿੰਡ ਚਾਹੀਦਾ, 200 ਬੂਟਾ ਚਾਹੀਦਾ, ਅਸੀਂ ਉਹਨਾਂ ਦੇ ਪਿੰਡ ਵੀ ਪਹੁੰਚ ਕਰ ਦਿੰਦੇ ਹਾਂ।
ਉਹਦਾ ਕੋਈ ਪੈਸਾ ਵੀ ਲਿੱਤਾ ਜਾ ਰਿਹਾ ਕਿਵੇਂ?
ਨਹੀਂ ਜੀ, ਬਿਲਕੁਲ ਫ੍ਰੀ ਆਫ ਕੋਸਟ ਇਹ ਸੇਵਾ ਚੱਲ ਰਹੀ ਆ। ਇਹ ਡੀਸੀ ਸਾਹਿਬ ਨੇ ਹੁਕਮ ਦਿੱਤੇ ਨੇ, ਆਪਣੇ ਲੁਧਿਆਣੇ ਜ਼ਿਲ੍ਹੇ ਦਾ ਜਿਹੜਾ ਸਭ ਤੋਂ ਜ਼ਿਆਦਾ ਵਾਤਾਵਰਨ ਦੂਸ਼ਿਤ ਹੋ ਚੁੱਕਿਆ ਵਾ, ਉਹਨਾਂ ਨੇ 10 ਲੱਖ ਪੌਦਾ ਲਾਉਣ ਦਾ ਜਿਹੜਾ ਆਪਣੇ ਉਹ ਹੁਕਮ ਦਿੱਤੇ ਨੇ। ਸਰਕਾਰੀ ਅਦਾਰਿਆਂ ਨੂੰ ਵੀ ਉਹਨਾਂ ਨੇ ਸਖਤੀ ਵਰਤੀ ਆ, ਖੇਤੀਬਾੜੀ ਡਿਪਾਰਟਮੈਂਟ ਹੋ ਗਿਆ, ਪੁਲਿਸ ਡਿਪਾਰਟਮੈਂਟ ਹੋ ਗਿਆ, ਤੇ ਉਹ ਸਾਨੂੰ ਉੱਥੋਂ ਫ੍ਰੀ ਬੂਟੇ ਮਿਲੇ ਨੇ ਤੇ ਅਸੀਂ ਅੱਗੇ ਵੀ ਫ੍ਰੀ ਵੰਡ ਰਹੇ ਹਾਂ।
ਕੀ ਅਪੀਲ ਕਰੋਗੇ ਲੋਕਾਂ ਨੂੰ, ਕੀ ਕਹਿਣਾ?
ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਰੁੱਖ ਲਾਓ, ਵੱਧ ਤੋਂ ਵੱਧ ਆਪਣੇ ਜਿਹੜਾ ਪਾਣੀ ਨੂੰ ਸ਼ੁੱਧ ਕਰੋ, ਇਹਨੂੰ ਪਾਣੀ ਨੂੰ ਗੰਦਾ ਹੋਣ ਤੋਂ ਬਚਾਓ ਤੇ ਆਪਣੇ ਵਾਤਾਵਰਨ ਜੇ ਸ਼ੁੱਧ ਰਹੂਗਾ ਤਾਂ ਹੀ ਸਾਡੀ ਜ਼ਿੰਦਗੀ ਆ, ਤਾਂ ਹੀ ਸਾਡਾ ਜੀਵਨ ਆ।